ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। 7 ਅਗਸਤ 2025 ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, YouTube channel live kabaddi update ਨੂੰ ਸਬਸਕ੍ਰਾਈਬ ਕਰ ਲਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਸ਼ੁਰੂ ਕਰੀਏ 7 ਅਗਸਤ ਦਿਨ ਵੀਰਵਾਰ 2025 ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਪਿੰਡ ਕਾਲੇ ਘਨੂਪੁਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ, 30.5 ਨੰਬਰ ਫਸਟ, 61,000 ਨਗਦ ਪਲੱਸ ਸਨਮਾਨ ਹੋਏ। ਟੀਮ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ, 26 ਨੰਬਰ ਸੈਕੰਡ, 51,000 ਨਗਦ ਪਲੱਸ ਸਨਮਾਨ ਚਿੰਨ੍ਹ। ਇੱਥੇ ਬੁਲਾਰੇ ਸੀਗੇ ਸ਼ਮਸ਼ੇਰ ਠੱਠਾ, ਲਖਵੀਰ ਬਸਰਕੇ। ਪਿੰਡ ਭੈਲ ਢਾਏ ਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ ਪਲੱਸ ਦੁੱਬਲੀ, 34.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ, 34 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਦੋਵੇਂ ਟੀਮਾਂ ਨੇ 8-8 ਜੱਫੇ ਲਾਏ। ਬੁਲਾਰਾ ਸੀ ਇੱਥੇ ਰਾਣਾ ਸਿੰਘਪੁਰਾ। ਪਿੰਡ ਰੋਹੀ ਵਾਲਾ ਪੁਲ ਬਿਆਸ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਗੱਗੀ ਕਬੱਡੀ ਕਲੱਬ ਖੀਰਾਂਵਾਲ ਕਪੂਰਥਲਾ, 39 ਨੰਬਰ ਫਸਟ, ਨਗਦ ਰਾਸ਼ੀ plus cup. Team DAV college kabaddi club Jalandhar, 32.5 number second, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀਗਾ ਸਰਬਜੀਤ ਪ੍ਰਾਚਾ। ਪਿੰਡ ਦੁੱਲੋਵਾਲ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ, ਕਬੱਡੀ ਆਲ ਓਪਨ। ਪਿੰਡ ਦੁੱਲੋਵਾਲ 30 ਨੰਬਰ ਫਸਟ, 51,000 ਨਗਦ ਪਲੱਸ ਕੱਪ। ਪਿੰਡ ਦੇਸਲਾ 23.5 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਕਰਨ ਟਿੱਬਾ, 15 ਰੇਡਾਂ 'ਚ 11 ਨੰਬਰ ਦੁੱਲੋਵਾਲ ਵੱਲੋਂ। ਬੈਸਟ ਜਾਫੀ ਰਿਹਾ ਪ੍ਰੀਤ ਦਿਆਲਪੁਰ, 10 ਟੱਚ 4 ਜੱਫੇ। ਬੈਸਟਾਂ ਨੂੰ ਨਗਦ ਰਾਸ਼ੀ ਪਲੱਸ ਕੱਪ ਸੀਗੇ।
ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ 3 ਬਾਹਰੋਂ। ਪਿੰਡ ਦੋਦਾ 12.5 ਨੰਬਰ ਫਾਸਟ, 41,000 ਨਗਦ ਪਲੱਸ ਕੱਪ। ਪਿੰਡ ਨਾਥਿਆਣਾ 9 ਨੰਬਰ ਸੈਕੰਡ, 31,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅਰਸ਼ ਲੋਹਗੜ੍ਹ, ਪੰਜ ਰੇਡਾਂ ਪੰਜ ਨੰਬਰ ਨਾਥਿਆਣੇ ਵੱਲੋਂ। ਬੈਸਟ ਜਾਫੀ ਰਿਹਾ ਮੰਦਰ ਸੇਲਵਰਾ, ਤਿੰਨ ਟੱਚ ਇੱਕ ਜੱਫਾ ਦੋਦੇ ਵੱਲੋਂ ਜੀ। ਨਾਥਿਆਣੇ ਵੱਲੋਂ ਸ਼ੰਟੀ ਘਰਾਚੋਂ ਨੂੰ ਜੱਫਾ ਲੱਗਿਆ, ਪੰਜ ਰੇਡ ਚਾਰ ਸਫਲ ਅਤੇ ਦੋਦੇ ਵੱਲੋਂ ਸੰਦੀਪ ਅਤੇ ਗੋਲਡੀ ਬੱਜੋਆਣੇ ਨੇ ਚਾਰ ਚਾਰ ਸਫਲ ਪਾਈਆਂ, ਰੱਬੋ ਨੇ ਤਿੰਨ ਸਫਲ ਪਾਈਆਂ। ਬੈਸਟ ਨੂੰ ਸਰਪ੍ਰਾਈਜ਼ ਸੀਗਾ ਜੀ। ਇੱਥੇ ਬੁਲਾਰੇ ਸੀ ਲੱਖਾ ਕੰਦਵਾਲਾ, ਲਵੀ ਗੁੜੀ, ਮੋਦੀ ਢੀਮਾਂ ਵਾਲੀ ਤੇ ਰਾਜਵੀਰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਪਿਆਰੇ ਸੱਜਣਾਂ ਦਾ, ਜੋ ਕਿ ਲਾਈਵ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ ਔਰ ਹਰਜੀਤ ਬਾਈ ਦਾ ਬਹੁਤ ਬਹੁਤ ਧੰਨਵਾਦ, ਜੋ ਡੇਲੀ ਆਪਣੀ ਸੇਵਾ ਨਿਭਾ ਰਹੇ ਨੇ, ਲਾਈਵ ਨੂੰ ਸ਼ੇਅਰ ਕਰਦੇ ਨੇ, ਕਮੈਂਟ ਵੀ ਕਰਦੇ ਨੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਦਾ ਪਿਆਰ ਬਣਿਆ ਰਹੇ ਤੇ ਮਿਲਦੇ ਹਾਂ ਕੱਲ੍ਹ ਨੂੰ ਫੇਰ ਰਿਜ਼ਲਟ ਲੈ ਕੇ। ਧੰਨਵਾਦ।